ਮਿੰਟੂ ਜੀ, 2-3 ਦਿਨਾਂ ਦਾ ਮਸਲਾ ਚੱਲ ਰਿਹਾ ਕਰਨਲ ਸਾਹਿਬ ਵਾਲਾ, ਵਾਰ-ਵਾਰ ਉਸ ਤੇ ਨਵੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਉਹ ਮਸਲਾ ਮੁੱਕਣ ਤੇ ਨਹੀਂ ਆ ਰਿਹਾ। ਹੁਣ ਹਰਮਿਲਾਪ ਗਰੇਵਾਲ ਸਾਹਿਬ ਲਾਈਵ ਹੋਏ, ਉਹਨਾਂ ਨੇ ਕੁਝ ਸਵਾਲ ਚੱਕੇ, ਈਵਨ ਕਰਨਲ ਸਾਹਿਬ ਦੀ ਪਤਨੀ ਦੇ ਬਿਆਨਾਂ ਤੇ ਵੀ ਸਵਾਲ ਕੀਤੇ। ਤਾਂ ਮਤਲਬ ਨਵੇਂ-ਨਵੇਂ ਕੋਣ, ਨਵੇਂ-ਨਵੇਂ ਮੋੜ ਇਹਦੇ ਵਿੱਚ ਆ ਰਹੇ ਆ ਮਸਲੇ ਦੇ।
ਦੇਖੋ, ਹਰਮਿਲਾਪ ਗਰੇਵਾਲ, ਮੈਂ ਉਹਨਾਂ ਨੂੰ ਵਿਅਕਤੀਗਤ ਤੌਰ ਤੇ ਵੀ ਜਾਣਦਾ, ਬਠਿੰਡੇ ਤੋਂ ਨੇ, ਠੀਕ ਹੈ ਜੀ।
ਜੀ।
ਸੰਯੁਕਤ ਕਿਸਾਨ ਮੋਰਚਾ ਵੱਲੋਂ ਉਮੀਦਵਾਰ ਵੀ ਰਹਿ ਚੁੱਕੇ ਆ, RTI activist ਵੀ ਆ, ਤੇ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਾ, ਆਮ ਆਦਮੀ ਪਾਰਟੀ ਦੇ ਪੰਜਾਬ 'ਚੋਂ ਫਾਊਂਡਰ ਮੈਂਬਰਾਂ 'ਚੋਂ ਇੱਕ ਸਨ। ਠੀਕ ਹੈ ਜੀ। ਤਾਂ ਮਤਲਬ ਕਿ ਬੇਲੋੜਾ ਤੇ ਉਹ ਬੋਲਦੇ ਨਹੀਂ ਹੈ। ਦਰਅਸਲ ਕੀ ਹੈ ਕਿ ਉਸ ਮਾਮਲੇ ਦੇ ਵਿੱਚ ਉਹ ਕੋਈ ਜ਼ਿਆਦਾ ਨਹੀਂ ਉਹ ਕੁਝ ਕਹਿ ਰਹੇ, ਸਮਝਣ ਦੀ ਜ਼ਰੂਰਤ ਹੈ
ਜੀ।
ਉਹ ਇੱਕ ਮਾਮਲਾ ਹੋਰ ਚੁੱਕ ਰਹੇ ਆ, ਜਿਹੜਾ ਇਹਨਾਂ ਦਾ ਬੜਾ ਸੱਜਣ ਬੇਲੀ ਨੇੜਲਾ ਹੁੰਦਾ ਸੀ ਮੇਲਾ। ਸ਼ਾਇਦ ਤੁਹਾਨੂੰ ਯਾਦ ਹੋਏਗਾ, ਬਠਿੰਡੇ ਦੇ ਵਿੱਚ ਇੱਕ ਬਾਜ਼ਾਰ 'ਚ ਕਤਲ ਹੋਇਆ ਸੀਗਾ ਅੱਜ ਤੋਂ ਕੁਝ ਮਹੀਨੇ ਪਹਿਲਾਂ। ਉਸ ਕਤਲ ਨੇ ਬਠਿੰਡਾ ਹਿਲਾ ਕੇ ਰੱਖਤਾ ਸੀਗਾ।
ਜੀ।
ਮਤਲਬ ਕਿ ਕਾਰੋਬਾਰੀ ਬੰਦਾ ਸੀ, ਸਮਾਜ ਸੇਵੀ ਬੰਦਾ ਸੀ, ਯਾਰਾਂ ਦਾ ਯਾਰ ਬੰਦਾ ਸੀਗਾ ਰਜਿੰਦਰ ਮੇਲਾ।
ਹੂੰ
ਜਦੋਂ ਮੇਲਾ ਮਾਰ ਦਿੱਤਾ ਤੇ ਉਸ ਤੋਂ ਬਾਅਦ ਕਿਉਂਕਿ ਜ਼ਿੰਮੇਵਾਰੀ ਲੈ ਲਈ ਗਈ, ਉਹਦੇ 'ਚ ਗੈਂਗਿਜ਼ਮ ਦਾ ਵੀ ਐਂਗਲ ਸੀਗਾ, ਜੋ ਗੈਂਗਸਟਰਵਾਦ ਹੈ ਉਹਦਾ ਵੀ ਇੱਕ ਐਂਗਲ ਸੀ, ਕਾਰੋਬਾਰੀ ਐਂਗਲ ਵੀ ਸੀਗਾ।
ਹੂੰ ਜੀ।
ਚਲੋ ਵਪਾਰ ਮੰਡਲ ਵਾਲੇ ਜਿਵੇਂ ਹੁੰਦੇ ਆ, ਸੰਗਠਨ ਹੁੰਦੇ ਆ ਸ਼ਹਿਰੀ ਕਾਰੋਬਾਰੀਆਂ ਦੇ, ਜਾਂ ਇਸ ਤਰ੍ਹਾਂ ਜਿਹੜੇ ਸੱਜਣ ਸਨੇਹੀ ਸੀ ਜਾਂ ਹੋਰ ਇਨਸਾਫ ਪਸੰਦ ਲੋਕ ਸੀਗੇ, ਉਹਨਾਂ ਨੇ ਸੰਸਕਾਰ ਕਰਨ ਤੋਂ ਮਨਾ ਕਰਕੇ ਤੇ ਮਾਲ ਰੋਡ ਤੇ ਸ਼ਾਇਦ ਇਹ ਕਤਲ ਹੋਇਆ ਸੀਗਾ, ਤਾਂ ਉਹਨਾਂ ਨੇ ਇੱਕ ਕਹਿ ਲਓ ਕਿ ਰੁੱਝੀ ਹੋਈ ਰੋਡ ਤੇ ਬਾਡੀ ਰੱਖ ਕੇ ਜਾਮ ਕਰਤਾ।
ਹੂੰ ਜੀ। ਹੂੰ
ਹੁਣ ਹਰਮਿਲਾਪ ਗਰੇਵਾਲ ਇਹ ਗੱਲ ਕਹਿ ਰਹੇ ਆ ਕਿ ਉਸ ਵੇਲੇ ਕਿਉਂਕਿ ਅਸੀਂ ਤੇ ਬਈ ਬੁਰੀ ਤਰ੍ਹਾਂ ਟੁੱਟੇ ਹੋਏ ਸੀਗੇ,
ਹੂੰ
ਤੇ ਇਸ ਬੀਬੀ ਬਾਰੇ ਸਾਨੂੰ ਪਤਾ ਲੱਗਿਆ ਕਿ ਇਹ ਭੈਣ ਆ ਉਹਨਾਂ ਦੀ, ਮ੍ਰਿਤਕ ਦੀ,
ਜੀ। ਹੂੰ
ਵੀ ਇਹ ਸਾਰਾ ਕੁਝ ਆ ਕੇ ਉੱਥੇ ਕਿ ਮੇਰਾ ਘਰ ਵਾਲਾ IB ਚ ਆ ਤੇ ਫਲਾਂ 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 ਸਭ ਕੁਝ ਪੁਲਿਸ ਵਾਲਿਆਂ ਨਾਲ ਜਾਂ ਪ੍ਰਸ਼ਾਸਕੀ ਅਧਿਕਾਰੀਆਂ ਨਾਲ ਕਰ ਕਰਾ ਕੇ ਪੁਲਿਸ ਵਾਲਿਆਂ ਆਖਿਆ ਇਹਨਾਂ ਨੇ ਸਹਿਮਤੀ ਜਤਾ ਦਿੱਤੀ ਆ ਘਰ ਵਾਲਿਆਂ ਤੇ, ਤੁਸੀਂ ਕਾਹਤੋਂ ਲਾਈ ਬੈਠੇ ਜੇ, ਤੇ ਉਹ ਧਰਨਾ ਪੁੱਟਿਆ ਗਿਆ।
ਹੂੰ ਜੀ।
ਬਾਅਦ ਦੇ ਵਿੱਚ ਇਹਨਾਂ ਦਾ ਆਪੋ ਵਿੱਚ ਦੀ ਵੀ ਵਿਗਾੜ ਪਿਆ, ਤੇ ਜਦੋਂ ਇਹਨਾਂ ਨੇ ਘਰ ਵਾਲਿਆਂ ਨੂੰ ਜਾ ਕੇ ਪੁੱਛਿਆ, ਖਾਸ ਤੌਰ ਤੇ ਜੋ ਮ੍ਰਿਤਕ ਸੀ ਉਹਦੀ ਘਰ ਦੀ ਨੂੰ, ਉਹਨਾਂ ਨੇ ਆਖਿਆ ਕਿ ਇਹ ਤੁਸੀਂ ਕੀ ਕੀਤਾ, ਅਸੀਂ ਤੇ ਕੋਈ ਫੈਸਲਾ ਕੀਤਾ ਹੀ ਨਹੀਂ।
ਹੂੰ ਹੂੰ ਮਤਲਬ ਇਹ ਆਪ ਹੀ ਫੈਸਲਾ ਕਰ ਲਿਆ।
ਫਿਰ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੀ ਕਰਨਲ ਸਾਹਿਬ ਦੀ ਬੀਵੀ ਆ, ਇਹ ਬੀਬੀ ਜਿਹੜੀ ਆ ਉਹਦੀ ਯਾਨੀ ਮ੍ਰਿਤਕ ਦੀ ਮੂੰਹ ਬੋਲੀ ਭੈਣ ਬਣੀ ਹੋਈ ਸੀਗੀ।
ਹੂੰ ਜੀ।
ਮਤਲਬ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਇਸ ਤਰ੍ਹਾਂ ਚੱਲਿਆ ਕਿ ਫਿਰ ਇਹਨਾਂ ਨੇ ਹੁਣ ਸਵਾਲ ਖੜੇ ਕੀਤੇ ਨੇ ਕਿ ਭਾਈ ਤੁਸੀਂ ਉਦੋਂ ਆਹ ਕੀਤਾ ਸੀਗਾ ਵੀ ਤੁਹਾਡੀ ਕਰਤੂਤ ਉਸ ਵੇਲੇ ਜਦੋਂ ਨਿਆਂ ਦੀ ਇੱਕ ਲੜਾਈ ਲੜੀ ਜਾ ਰਹੀ ਸੀਗੀ, ਤਾਂ ਉਸ ਵੇਲੇ ਤੁਹਾਡੀ ਕਰਤੂਤ ਜਿਹੜੀ ਸੀਗੀ ਉਹ ਇਸ ਤਰ੍ਹਾਂ ਦੀ ਸੀਗੀ ਕਿ ਬਈ ਸਾਡੇ ਨਾਲ ਆ ਕੇ ਮੂੰਹ ਤੇ ਗੱਲ ਕਰ ਲਓ।
ਹੂੰ। ਜੀ। ਹੂੰ। ਹੂੰ।
ਉਹਨਾਂ ਨੇ ਫੋਟੋਆਂ ਵੀ ਉਸ ਵੇਲੇ ਦੀਆਂ ਨਸ਼ਰ ਕੀਤੀਆਂ ਨੇ, ਸ਼ਾਇਦ ਵੀਡੀਓ ਵੀ ਇੱਕ ਪੋਸਟ ਕੀਤਾ ਹੋਇਆ ਹੈ।
ਜੀ।
ਤਾਂ ਖੈਰ ਇਹ ਮਾਮਲਾ ਜਿਹੜਾ ਉਹਨਾਂ ਨੇ ਉੱਥੇ ਜੋੜਿਆ ਜਾ ਕੇ ਬਠਿੰਡੇ ਵਾਲਾ ਜੋ ਉਹ ਘਟਨਾਕ੍ਰਮ ਹੋਇਆ। ਤੇ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਪਟਿਆਲੇ ਵਾਲੇ ਮਾਮਲੇ ਦੇ ਵਿੱਚ ਉਹ ਇਹ ਗੱਲ ਕਹਿੰਦੇ ਆ ਕਿ ਬਈ ਇਹਦੇ 'ਚ ਜਿਹੜੀ ਜਾਂਚ ਆ
ਹੂੰ। ਜੀ।
ਉਹ ਤੁਸੀਂ ਨਾ ਫੌਜ ਦੀ ਨਾ ਪੁਲਿਸ ਦੀ, ਉਹ ਜਾਂਚ ਕਰਵਾਓ ਤੁਸੀਂ ਕਿਸੇ ਸਿਟਿੰਗ ਜੱਜ ਤੋਂ, ਠੀਕ ਹੈ ਨਾ ਜੀ, ਨਾ ਉਹਨਾਂ ਦੀ ਤੇ ਨਾ ਉਹਨਾਂ ਦੀ, ਕਿਉਂਕਿ ਜਿਹੜੇ ਬੰਦੇ ਹੁਣ ਦੇਖੋ ਉਹ ਖੁੱਲੇ ਰੂਪ 'ਚ ਤੇ ਮੁਖਾਲਫਤ ਉਧਰ ਨਹੀਂ ਕਰ ਰਹੇ ਕਿ ਬਈ ਉੱਥੇ ਕੀ ਆ ਫਲਾਣਾ ਫਲਾਣਾ ਫਲਾਣਾ, ਐਸਾ ਨਹੀਂ ਹੈ।
ਹੂੰ। ਜੀ।
ਉਹ ਮਤਲਬ ਕਿ ਅਤੀਤ ਦੀਆਂ ਕੁਝ ਗੱਲਾਂ ਨੂੰ ਲੈ ਕੇ ਨਾਰਾਜ਼ ਨੇ, ਗੁੱਸੇ ਦੇ ਵਿੱਚ ਆ, ਸਵਾਲ ਚੁੱਕ ਰਹੇ ਆ।
ਜੀ। ਹੂੰ।
ਤੇ ਉਸ ਤੋਂ ਬਾਅਦ ਅਗਲੀ ਗੱਲ ਕਹਿੰਦੇ ਆ ਕਿ ਬਈ ਜਦੋਂ ਇਸ ਤਰ੍ਹਾਂ ਦੀ ਕੋਈ ਸਿਟਿੰਗ ਜੱਜ ਜਾਂਚ ਕਰੇਗਾ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਜੀ, ਨਿਰਪੱਖ ਹੋ ਜਾਏਗਾ ਬਿਲਕੁਲ।
ਤੇ ਮੈਂ ਤੇ ਆਪ ਕਹਿੰਦਾ ਕਿ ਹੋ ਜਾਣਾ ਚਾਹੀਦਾ ਜੀ, ਠੀਕ ਹੈ ਨਾ, ਹੋ ਜਾਣਾ ਚਾਹੀਦਾ ਆ ਤੇ ਪਤਾ ਲੱਗੇ ਕਿ ਕੌਣ ਸੱਚਾ ਕੌਣ ਝੂਠਾ, ਕਿਉਂਕਿ ਜਿਵੇਂ ਜਿਵੇਂ ਚੀਜ਼ਾਂ ਰਿਕਾਰਡ ਤੇ ਆਈਆਂ ਆਪਾਂ ਵੀ ਦਸੀਆਂ ਨੇ, ਕੁਝ ਸਵਾਲ ਵੀ ਖੜੇ ਕੀਤੇ ਆ, ਪਰ ਇਹ ਮਾਮਲਾ ਜਿਹੜਾ ਉਹ ਕੁਝ ਇਸ ਪੱਖ ਤੋਂ ਨਿਕਲਿਆ ਤੇ ਹਰਮਿਲਾਪ ਗਰੇਵਾਲ ਅੱਜ ਲਾਈਵ ਹੋਏ ਸਨ ਇਸ ਚੀਜ਼ ਨੂੰ ਲੈ ਕੇ ਜੀ।
ਹੂੰ। ਜੀ। ਉਹ ਕਈ ਦਿਨਾਂ ਤੋਂ ਲੋਕ ਵੀ ਉਲਝੇ ਹੋਏ ਨੇ ਇਸ ਚੀਜ਼ ਦੇ ਵਿੱਚ। ਹੂੰ। ਜੀ ਮਿੰਟੂ ਜੀ। ਜੀ, ਜਿਹੜੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹਰਭਜਨ ਜੀ ਕਹਿ ਰਹੇ ਨੇ ਕਿ ਮਿੰਟੂ ਜੀ ਤੁਹਾਡੀ ਕਿਤਾਬ ਪੜ੍ਹਨ ਤੋਂ ਬਾਅਦ ਮੈਂ ਲਗਾਤਾਰ ਇਸ ਪ੍ਰੋਗਰਾਮ ਦੇ ਨਾਲ ਜੁੜਿਆ ਹੋਇਆ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਧੰਨਵਾਦ।
ਇੰਟਰਨੈਟ ਦੀ ਕੋਈ ਪ੍ਰੋਬਲਮ ਸ਼ਾਇਦ ਆ ਗਈ ਸੀ ਥੋੜ੍ਹੀ ਬਹੁਤੀ, ਮੈਨੂੰ ਲੱਗਦਾ ਕਿ ਹੁਣ ਦਰੁਸਤ ਹੈ, ਕੰਮ ਠੀਕ ਠਾਕ ਹੈ। ਜਗਤਾਰ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ। ਸਹੀ ਕਰਿਓ ਜੀ, ਚੱਲ ਪਿਆ। ਸੰਧੂ ਸਾਹਿਬ ਕਹਿੰਦੇ ਨੇ ਹਾਂਜੀ ਕੋਈ ਨੈਟਵਰਕ ਦੀ ਮਾੜੀ ਮੋਟੀ ਆ ਜਾਂਦੀ ਪ੍ਰੋਬਲਮ ਤੇ ਤੁਸੀਂ।